ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਹ ਵਾਲੀ ਵੀਡੀਓ 'ਚ ਜਾਣਾ ਸੀ ਮਾਝੇ ਵਾਲੇ ਭਾਊਆਂ ਦੇ ਕੋਲ, ਸ਼ਗਨ ਲਾਉਣ ਜਾਣਾ ਸੀ ਪ੍ਰਾਹੁਣਾ ਸਾਹਿਬ ਨੂੰ। ਬਾਰਿਸ਼ ਬਹੁਤ ਹੋ ਰਹੀ ਸੀ, ਬਹੁਤ ਹੀ ਜ਼ਿਆਦਾ ਬਾਰਿਸ਼। ਸਿਆਣੇ ਕਹਿੰਦੇ ਆ ਨਾ, ਵਿਆਹ ਵਾਲੇ ਜਵਾਕ ਨੇ ਜੇ ਪਤੀਲੇ ਕੜਛੀਆਂ ਚੱਟੇ ਹੋਣ ਤਾਂ ਹੀ ਮੀਂਹ ਪੈ ਰਿਹਾ। ਹੁਣ ਅਸੀਂ ਤਾਂ ਇਹੀ ਸਮਝ ਰਹੇ ਸੀ ਕਿ ਵਿਆਹ ਵਾਲੀ ਕੁੜੀ ਨੇ ਚੱਟੇ ਲੱਗਦੇ ਨੇ। ਉਸ ਤੋਂ ਬਾਅਦ ਫਿਰ ਚੱਲ ਪਏ ਤਾਂ ਰਸਤੇ ਵਿੱਚ ਖੜ੍ਹੇ ਫਰੂਟ ਵਾਲੀ ਟੋਕਰੀ ਪੈਕ ਕਰਵਾਉਣੀ ਸੀ, ਟੋਕਰੀ ਪੈਕ ਕਰਵਾਈ। ਫਿਰ ਵੀਡੀਓ ਸ਼ੋਰਟ ਰੱਖੀ ਥੋੜ੍ਹੀ ਜਿਹੀ, ਕਿਉਂਕਿ ਲੰਬੀ ਬਹੁਤ ਹੋ ਜਾਣੀ ਸੀ। ਚਲੋ ਦੋਸਤੋ, ਦੇਖੋ ਫਿਰ ਵੀਡੀਓ।
ਜਿੰਨਾ ਕੁ ਚਿਰ ਲੱਖ ਤੱਕ ਹੋਇਆ ਠੀਕ ਹੈ, ਫਿਰ ਪਹੁੰਚਾਂਗੇ।
ਪਹੁੰਚ ਕੇ ਲੋਕੇਸ਼ਨ 'ਤੇ ਸਵਾਗਤ ਬਹੁਤ ਵਧੀਆ ਕੀਤਾ। ਸ਼ਗਨ ਵਿਹਾਰ ਸਾਰੇ ਰੀਤੀ ਰਿਵਾਜ ਪੂਰੇ ਕਰਨ ਤੋਂ ਬਾਅਦ ਚੱਲਣਾ ਸੀ ਘਰ ਨੂੰ, ਕਿਉਂਕਿ ਟਾਈਮ ਬਹੁਤ ਹੋ ਰਿਹਾ ਸੀ, ਸਫ਼ਰ ਵੀ ਬਹੁਤ ਲੰਬਾ ਸੀ। ਘਰੇ ਆਉਣ ਤੋਂ ਪਹਿਲਾਂ ਫਿਰ ਮਿਲੇ ਪ੍ਰਾਹੁਣਾ ਸਾਹਿਬ ਨੂੰ ਅਤੇ ਉਹਨਾਂ ਦੀ ਫੈਮਿਲੀ ਨੂੰ। ਬਹੁਤ ਘੈਂਟ ਬੰਦੇ ਸੀ ਸਾਰੇ ਹੀ। ਮਿਲਣ ਤੋਂ ਬਾਅਦ ਫਿਰ ਚੱਲ ਪਏ ਘਰੇ।
ਚੱਲ ਪਏ ਤੇ ਗਏ।
ਹੁਣ ਤਾਂ ਆਪਣਾ ਪਹੁੰਚ ਜਾਣਾ ਛੇ ਵਜੇ।
ਕਾਰ ਦੇ ਪਿੱਛੇ ਮੇਰੇ ਨਾਲ ਬੈਠੇ ਇੱਕ ਬਜ਼ੁਰਗ, ਬਹੁਤ ਰੌਣਕੀ ਸੀ, ਸੁਣੀਆਂ ਉਹਨਾਂ ਦੀਆਂ ਗੱਲਾਂ, ਬਹੁਤ ਘੈਂਟ ਬੰਦੇ ਸੀ।
ਜਦੋਂ ਹੋਣਗੇ ਆਪੇ ਦੇ ਦੇਗਾ, ਕੋਈ ਗੱਲ ਨਹੀਂ, ਤੁਸੀਂ ਮੰਗਣੇ ਨਹੀਂ ਇਹਦੇ ਕੋਲ। ਆਪੇ ਪੰਜ ਚਾਰ ਮਹੀਨੇ ਬਾਅਦ ਕਹਿੰਦੇ ਪਾ ਪੈਸੇ, ਮੈਂ ਜਿਹੜੇ ਦੇਣੇ ਦੇ ਦੇ, ਕੋਈ ਗੱਲ।
ਸਫ਼ਰ ਦੀ ਥਕਾਵਟ ਬਹੁਤ ਹੋ ਗਈ ਸੀ ਸਾਰਿਆਂ ਨੂੰ। ਸਾਰਿਆਂ ਨੇ ਫਿਰ ਲਾਈ ਇੱਕ ਇੱਕ ਝਪਕੀ। ਚਾਚਾ ਜੀ ਚਲਾ ਰਹੇ ਸੀ ਗੱਡੀ, ਮੈਂ ਵੀ ਲਾਈ, ਨਾਲ ਬਜ਼ੁਰਗ ਬੈਠੇ ਸੀ ਉਹਨਾਂ ਨੇ ਵੀ ਅਤੇ ਤਾਰਾ ਚਾਚਾ ਸੀ ਉਹਨਾਂ ਨੇ ਵੀ ਲਾਈ ਫਿਰ ਝਪਕੀ ਨੀਂਦ ਦੀ। ਚਾਚਾ ਜੀ ਚਲਾ ਰਹੇ ਸੀ ਗੱਡੀ ਨਾਨ ਸਟੋਪ। ਲੁਧਿਆਣੇ 'ਚ ਤਾਂ ਬਹੁਤ ਬਾਰਿਸ਼ ਹੋਈ ਸੀ, ਪਾਣੀ ਬਹੁਤ ਜ਼ਿਆਦਾ ਖੜ੍ਹ ਗਿਆ ਸੀ ਫਲਾਈਓਵਰ ਦੇ ਥੱਲੇ। ਆਉਂਦਿਆਂ ਰਸਤੇ ਵਿੱਚ ਲੁਧਿਆਣਾ ਸ਼ਹਿਰ ਵਿੱਚ ਬਹੁਤ ਜ਼ਿਆਦਾ ਮੀਂਹ ਪਿਆ, ਪਾਣੀ ਬਹੁਤ ਖੜ੍ਹ ਗਿਆ ਸੀ ਉੱਥੇ ਫਲਾਈਓਵਰ ਦੇ ਥੱਲੇ। ਗੱਡੀ ਬਹੁਤ ਔਖੀ ਕੱਢੀ ਉੱਥੋਂ ਫਿਰ। ਜਦੋਂ ਗਏ ਸੀ ਉਦੋਂ ਵੀ ਬਾਰਿਸ਼ ਹੋ ਰਹੀ ਸੀ, ਜਦੋਂ ਹੁਣ ਪਹੁੰਚੇ ਹਾਂ ਘਰੇ ਉਦੋਂ ਵੀ ਬਾਰਿਸ਼ ਪੈ ਰਹੀ ਆ ਬਹੁਤ ਜ਼ਿਆਦਾ। ਪਹੁੰਚ ਗਏ ਘਰੇ ਫਿਰ ਸਾਰੇ। ਪਹੁੰਚਣ ਤੋਂ ਬਾਅਦ ਘਰੇ ਚੱਲ ਰਿਹਾ ਸੀ ਪ੍ਰੋਗਰਾਮ ਹਲਦੀ ਦਾ। ਹਲਦੀ ਦੀ ਰਸਮ ਕੀਤੀ ਸ਼ੁਰੂ ਫਿਰ ਸਾਰਿਆਂ ਨੇ।
ਫੋਨ ਰੱਖੋ ਸਾਈਡ ਤੇ ਆਪਣੇ ਫੋਨ।
ਮੈਂ ਇੱਕ ਨੂੰ ਪੁੱਛਦਾ। ਆਹ ਵਾਲੇ ਪਲ ਨੇ ਬਹੁਤ ਇਮੋਸ਼ਨਲ ਕਰਤਾ ਸਾਰਿਆਂ ਨੂੰ। ਰਾਜਨ ਦਾ ਫੋਨ ਆਇਆ ਵੀਡੀਓ ਕਾਲ 'ਚ, ਜੋਤ ਨਾਲ ਕੀਤੀ ਉਹਨਾਂ ਨੇ ਗੱਲ, ਇਮੋਸ਼ਨਲ ਹੋ ਗਏ ਸਾਰੇ ਹੀ।
ਏਦਾਂ ਹੱਥ ਰੱਖ ਲਓ। ਆਂਟੀ, ਤੁਸੀਂ ਵੀ ਨਾਲ ਹੋਇਓ। ਅੰਕਲ, ਥੋੜਾ ਜਿਹਾ ਹੱਸ ਕੇ। ਓਕੇ ਜੀ, ਸਾਹਮਣੇ।
ਹਲਦੀ ਦੀ ਰਸਮ ਹੋਈ ਖਤਮ, ਉਸ ਤੋਂ ਬਾਅਦ ਛਕਿਆ ਸਾਰਿਆਂ ਨੇ ਪ੍ਰਸ਼ਾਦਾ। ਗੁਰਬਾਜ ਨੇ ਕੀਤੀ ਸੇਵਾ ਪ੍ਰਸ਼ਾਦੇ ਦੀ। ਮਿਲਦੇ ਹਾਂ ਫਿਰ ਨੈਕਸਟ ਬਲੌਗ ਵਿੱਚ।